ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਜੋਹਲ ਫਾਰਮ ਘੁੜਕਾ ਵਿਖੇ ਸਾਲਾਨਾ ਜਿਹੜਾ ਸਮਾਜਿਕ ਸੇਵਾ ਦੇ ਕੰਮ ਹੈਗੇ ਆ, ਉਹ ਪੰਜ ਤਰੀਕ ਤੋਂ ਲਗਾਤਾਰ ਜਾਰੀ ਹੈਗੇ। ਇਹਦੇ ਵਿੱਚ ਪਹਿਲਾਂ ਅੱਖਾਂ ਦਾ ਕੈਂਪ, ਫਿਰ ਖੂਨਦਾਨ ਕੈਂਪ, ਉਸ ਤੋਂ ਬਾਅਦ ਲੜੀਵਾਰ ਜਿਹੜੇ ਪਾਠ ਹੈਗੇ ਆ ਸੁੱਖ ਸ਼ਾਂਤੀ ਵਾਸਤੇ ਸਾਰੇ ਇਲਾਕੇ ਦੀ। ਉਸ ਤੋਂ ਬਾਅਦ ਅੱਜ ਧੀਆਂ ਦੀ ਲੋਹੜੀ ਜਿਹੜੀ ਹੈਗੀ ਆ, ਅ, ਧੀਆਂ ਦੀ ਵਿਆਹ, ਜਿਹੜੇ ਲੋੜਵੰਦ ਬੱਚੀਆਂ ਦੇ ਉਹਨਾਂ ਦੇ ਵਿਆਹ ਕੀਤੇ ਜਾ ਰਹੇ ਆ। ਔਰ ਗਿਆਰਾਂ ਤਰੀਕ ਨੂੰ ਜਿਹੜਾ ਹੈਗਾ ਉਹ ਅ, ਨਵੀਂ ਜੰਮੀਆਂ ਬੱਚੀਆਂ ਦੀ ਲੋਹੜੀ ਜਿਹੜੀ ਆ, ਉਹ ਇਕਵੰਜਾ ਸੌ ਦੀ ਪਾਈ ਜਾ ਰਹੀ ਹੈ। ਇਹਦੇ ਵਿੱਚ ਅ, ਪਿੰਦੂ ਜੌਹਲ ਭਾਜੀ, ਉਹਨਾਂ ਜੋ ਸਾਡੇ ਸੰਸਥਾਪਕ ਨੇ, ਅ, ਆਪਣੇ ਅਮਰੀਕ ਸੈਣੀ ਜੀ ਔਰ ਜੋੜਾ ਜੀ, ਬਸਰਾ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਅ, ਜੌਹਲ ਫਾਰਮ ਸੇਵਾ ਸੁਸਾਇਟੀ ਜਿਹੜੀ ਉਹ ਗਠਿਤ ਹੈਗੀ ਆ। ਉਹ ਲਗਾਤਾਰ ਗਿਆਰਾਂ ਬਾਰਾਂ ਸਾਲ ਤੋਂ ਜਿਹੜੇ ਸਮਾਜ ਸੇਵਾ ਦੇ ਕੰਮ ਹੈਗੇ ਆ, ਉਹ ਲਗਾਤਾਰ ਜਾਰੀ ਹੈਗੇ ਆ। ਔਰ ਇਸ ਸਾਲ ਵੀ ਜਿਹੜਾ ਹੈਗਾ ਹੁਣ ਗਿਆਰਾਂ ਤਰੀਕ ਨੂੰ ਨਵੇਂ ਜੰਮੀ ਬੱਚਿਆਂ ਦੀ ਇਕਵੰਜਾ ਸੌ ਦੀ ਲੋਹੜੀ ਜਿਹੜੀ ਆ, ਉਹ ਧੂਮਧਾਮ ਨਾਲ ਜੌਹਲ ਫਾਰਮ ਘੁੜਕਾ ਵਿਖੇ ਇਹਨਾਂ ਸਾਰੇ ਗਰੁੱਪ ਦੇ ਸਹਿਯੋਗ ਦੇ ਨਾਲ ਚਲਾਈ ਜਾ ਰਹੀ ਹੈ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜੀ ਟੀਮ ਹੈਗੀ ਆ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਇਹਨਾਂ ਦੀ ਤੰਦਰੁਸਤੀ ਵਾਸਤੇ ਅਸੀਂ ਕਾਮਨਾ ਕਰਦੇ ਹਾਂ ਕਿ ਤਾਂ ਜੋ ਇਦਾਂ ਦੇ ਜਿਹੜੇ ਸਮਾਜ ਸੇਵੀ ਕੰਮ ਉਹ ਹੋਰ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲੈਣ ਔਰ ਹੋਰ ਵਧੀਆ ਜਿਹੜੇ ਸਮਾਜ ਖੇਤਰ ਦੇ ਵਿੱਚ ਇਹ ਆਪਣੇ ਕੰਮ ਕਰਨ। Thank you so much.